ਕੀ ਤੁਹਾਡਾ ਟਾਰਗੇਟ ਹੈ?
ਅੱਜ ਜੀ ਅਸੀਂ ਬਠਿੰਡਾ ਜ਼ਿਲ੍ਹੇ 'ਚ 2 ਘੰਟੇ ਦੀ ਰਾਤ ਦੀ ਨਾਕਾਬੰਦੀ ਪਲਾਨ ਕੀਤੀ ਹੋਈ ਹੈ, 10:30 ਤੋਂ ਲੈ ਕੇ 12:30, ਤੇ ਹੁਣੇ ਸ਼ੁਰੂ ਹੀ ਹੋਈ ਹੈ। ਤੇ ਮੈਂ ਔਰ ਦੋਨੋਂ ਐਸਪੀ ਸਾਹਿਬਾਨ ਔਰ ਡੀਐਸਪੀ ਸਿਟੀ 1, ਜਿਨ੍ਹਾਂ ਕੋਲ ਪੀਸੀਆਰ ਦਾ ਵੀ ਚਾਰਜ ਹੈ, ਅਸੀਂ ਇੱਥੇ ਦੀ ਜਿਹੜੀ ਸ਼ਹਿਰ ਦੀ ਪੀਸੀਆਰ ਦੀ ਰਾਤ ਦੀ ਸ਼ਿਫਟ ਦੀ ਟੀਮ ਹੈ, ਉਹਨਾਂ ਨੂੰ ਇੱਥੇ ਫਾਲ ਇਨ ਕਰਕੇ ਥੋੜਾ ਬਰੀਫ ਕੀਤਾ ਹੈ ਔਰ ਅਪਰੀਸ਼ੀਏਟ ਵੀ ਕੀਤਾ ਹੈ ਕਿ ਪਹਿਲਾਂ ਵੀ ਸਤਰਕ ਹੋ ਕੇ ਡਿਊਟੀ ਕਰਦੇ ਹੈ, ਕੁਛ ਨਾ ਕੁਛ ਰਿਕਵਰੀਜ਼ ਵੀ ਕਰਦੇ, ਇਮੀਡੀਏਟ ਰਿਸਪੌਂਡ ਕਰਦੇ। ਇੱਕ ਤਾਂ ਮੈਂ ਇਹਨਾਂ ਨੂੰ ਕੰਗ੍ਰੈਚੁਲੇਟ ਕੀਤਾ ਕਿ ਇਦਾਂ ਹੀ ਕੰਮ ਕਰਦੇ ਰਹੋ ਤੇ ਅੱਗੇ, ਕਿਉਂਕਿ ਸਾਡੇ ਅਗਲੇ ਹਫਤੇ ਸ਼ਨੀਵਾਰ ਨੂੰ ਹੀ ਸਾਡੇ ਜਿਹੜੇ ਐਮਸੀ ਦੇ ਇਲੈਕਸ਼ਨਸ ਆ ਰਹੇ ਹੈ ਔਰ ਅੱਗੇ ਜਿਹੜੀ ਸਰਦੀਆਂ ਦੇ ਸੀਜ਼ਨ 'ਚ ਥੋੜਾ ਕ੍ਰਾਈਮ ਵੱਧਦਾ ਹੈ, ਉਹਦੇ ਬਾਰੇ ਥੋੜਾ ਬਰੀਫ ਕੀਤਾ ਤੇ ਅਲਰਟ ਕੀਤਾ ਹੈ। ਤੇ ਅੱਜਕੱਲ ਜੋ ਸਿਕਿਉਰਿਟੀ ਦੇ ਸਾਨੂੰ ਇਨਪੁਟਸ ਮਿਲਦੇ ਰਹਿੰਦੇ ਹੈ ਆਪਣੇ ਸੀਨੀਅਰਸ ਵੱਲੋਂ, ਉਹਦੇ ਬਾਰੇ ਵੀ ਇਹਨਾਂ ਨੂੰ ਥੋੜਾ ਅਗਾਹ ਕੀਤਾ ਹੈ ਕਿ ਆਪਣੀ ਡਿਊਟੀ ਡਬਲ ਜ਼ਿੰਮੇਵਾਰੀ ਨਾਲ ਨਿਭਾਓ, ਕਿਉਂਕਿ ਅੱਗੇ ਸਰਦੀਆਂ ਦਾ ਟਾਈਮ ਪਲੱਸ ਫੈਸਟਿਵ ਸੀਜ਼ਨ ਆ ਰਿਹਾ।
ਮੈਡਮ, ਜਿਸ ਤਰ੍ਹਾਂ ਨਿਊ ਇਅਰ ਵੀ ਆ ਰਿਹਾ ਹੈਗਾ, ਉਹਨੂੰ ਵੀ ਇੱਥੇ ਵੀ ਕਾਰਵਾਈ ਕਰਿਆ ਜਾ ਰਿਹਾ ਹੈ?
ਹਾਂਜੀ, ਆਫ ਕੋਰਸ, ਨਿਊ ਇਅਰ ਤਾਂ ਚਲੋ ਥੋੜੀ ਅੱਗੇ ਹੈ, ਇਮੀਡੀਏਟ ਤਾਂ ਸਾਨੂੰ ਹੈਗਾ ਕਿ ਜਿਹੜੇ ਇਲੈਕਸ਼ਨਸ ਆ ਰਹੇ ਆ ਔਰ ਅੱਗੇ ਥੋੜਾ ਵਿੰਟਰ ਸੀਜ਼ਨ ਦਾ ਜਿਹੜੇ ਧੁੰਦ ਸ਼ੁਰੂ ਹੋ ਜਾਣੀ ਹੈ, ਇਸ ਕਰਕੇ ਇਹਨਾਂ ਨੂੰ ਕਿਹਾ ਕਿ ਡਬਲ ਅਲਰਟ ਹੋ ਕੇ ਡਿਊਟੀ ਕਰੋ।
ਜਿਵੇਂ ਧੁੰਦਾਂ ਦਾ ਸੀਜ਼ਨ ਆਉਂਦਾ ਜੀ, ਠੰਡ ਹੁੰਦੀ ਹੈ, ਉਸ ਟਾਈਮ ਕ੍ਰਾਈਮ ਵੀ ਵੱਧ ਜਾਂਦਾ ਜੀ, ਉਸ ਨੂੰ ਕਿਸ ਤਰ੍ਹਾਂ?
ਦੇਖੋ ਜੀ, ਇਹਨਾਂ ਦੀ ਪੀਸੀਆਰ ਦੀ ਜੋ ਰਿਸਪੌਂਸਿਬਿਲਿਟੀਜ਼ ਹੈ, ਉਹ ਤਾਂ ਇਹਨਾਂ ਨੂੰ ਉਹਦੇ ਬਾਰੇ ਹੀ ਸੈਂਸਿਟਾਈਜ਼ ਕੀਤਾ ਹੈ ਕਿ ਅੱਗੇ ਜਦੋਂ ਜ਼ਿਆਦਾ ਫੌਗੀ ਸੀਜ਼ਨ ਹੋ ਜਾਂਦਾ ਹੈ, ਤੁਹਾਡੀ ਜ਼ਿੰਮੇਵਾਰੀ ਡਬਲ ਵੱਧ ਜਾਂਦੀ ਹੈ। ਬਾਕੀ ਅੱਜ ਮੈਂ ਸਵੇਰੇ ਆਪਣੇ ਸਾਰੇ ਐਸਐਚਓਸ, ਜੀਓਸ ਦੀ ਵੀ ਮੀਟਿੰਗ ਕੀਤੀ ਸੀ, ਉਹਨਾਂ ਨੂੰ ਵੀ ਇਸ ਜਿਹੜੀ ਵੀ ਸਾਨੂੰ ਆਪਣੇ ਸੀਨੀਅਰ ਲੈਵਲ ਤੋਂ ਜੋ ਵੀ ਹਦਾਇਤਾਂ ਆਈਆਂ ਅੱਗੇ ਦੇ ਸੀਜ਼ਨ ਦੀ, ਉਹ ਸਾਰੀ ਮੈਂ ਆਲਰੇਡੀ ਬਰੀਫ ਕਰਤੀ ਹਾਂ। ਅਸੀਂ ਕੋਸ਼ਿਸ਼ ਕਰਾਂਗੇ ਕਿ ਕ੍ਰਾਈਮ ਨੂੰ ਠੱਲ ਪਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਮੈਡਮ ਜੀ, ਤੁਸੀਂ ਨਾਕੇ ਦੀ ਆਪਾਂ ਗੱਲ ਕਰੀਏ, ਬਠਿੰਡਾ ਸ਼ਹਿਰ ਦੇ ਵਿੱਚ ਕਿਤੇ ਕਿਤੇ ਨਾਕੇ ਲੱਗੇ ਹੋਏ ਆ ਆਪਣੇ?
ਨਾਕੇ ਜੀ ਸਾਡੇ ਪੂਰੇ ਜ਼ਿਲ੍ਹੇ ਦੇ ਜੇ ਮੈਂ ਕਵਾਂ ਤਾਂ ਸਾਡੇ 33 ਨਾਕੇ ਪਲਾਨਡ ਹੈ, ਜਿਹਦੇ ਚ ਮੇਰੇ ਦੋ ਐਸਪੀ ਔਰ ਅਰਾਊਂਡ ਸਰਕਲ ਜੀਓਜ਼ ਔਰ 10-11 ਡੀਐਸਪੀਜ਼ ਦੇ ਨਾਕੇ ਹੈਗੇ ਔਰ 300 ਦੇ ਕਰੀਬ ਟੋਟਲ ਫੋਰਸ ਅਸੀਂ ਡਿਪਲੋਏ ਕੀਤੀ ਹੈ। ਪਹਿਲਾਂ ਮੈਂ ਸਭ ਤੋਂ ਪਹਿਲਾਂ ਇੱਥੇ ਪੀਸੀਆਰ ਨੂੰ ਬਰੀਫ ਕਰਨ ਲਈ ਆ ਗਈ ਸੀ, ਬਾਕੀ ਜਗ੍ਹਾ ਨਾਕੇ ਵੱਖ-ਵੱਖ ਲੱਗੇ ਹੋਏ।
ਮੈਡਮ, ਕੋਈ ਵਾਰਦਾਤ ਤਾਂ ਫਿਰ ਵੀ ਰਾਤ ਨੂੰ ਹੁੰਦੀ ਹੈ।
ਦੇਖੋ ਜੀ, ਕ੍ਰਾਈਮ ਟੋਟਲੀ ਤੁਸੀਂ ਸੋਚੋ ਕਿ ਅਸੀਂ ਬਿਲਕੁਲ ਹੀ ਇਰੈਡੀਕੇਟ ਕਰ ਦਈਏ, that is not really practical, but ਅਸੀਂ ਕੋਸ਼ਿਸ਼ ਕਰਦੇ ਵੀ ਜਿਹੜਾ ਵੀ ਸੈਂਸੇਸ਼ਨਲ ਕ੍ਰਾਈਮ ਹੈ, ਉਹਨੂੰ ਛੇਤੀ ਤੋਂ ਛੇਤੀ ਟਰੇਸ ਕਰੀਏ। ਅਸੀਂ ਪਿਛਲੇ ਵੀ ਕਈ ਕੇਸਿਸ ਕੀਤੇ ਆ, ਹੁਣ ਵੀ ਸਾਡੀ ਟੀਮਾਂ ਕੰਟੀਨਿਊਅਸਲੀ ਵੱਖਰੇ ਵੱਖਰੇ ਕ੍ਰਾਈਮ ਨੂੰ ਟਰੇਸ ਕਰ ਵੀ ਰਹੀਆਂ ਤੇ ਅੱਗੇ ਵੀ ਲੱਗੇ ਰਵਾਂਗੇ।
ਤੇ ਮੈਡਮ ਜੀ, ਆਪਣੀ ਸ਼ਰਾਬ ਦੀ ਆਪਾਂ ਗੱਲ ਕਰੀਏ, ਰਾਤ ਨੂੰ ਡਰਿੰਕ ਕਰਕੇ ਵਾਹਨ ਵੱਡੇ ਚਲਾਉਂਦੇ ਆ ਜਾਂ ਮੋਟਰਸਾਈਕਲ ਚਲਾਉਂਦੇ ਹੈਗੇ, ਅਸੀਂ ਦੇਖਿਆ ਵੀ ਰੇਹੜੀਆਂ ਤੇ ਵੀ ਕਾਫੀ ਜ਼ਿਆਦਾ ਸ਼ਰਾਬ ਪੀ ਜਾਂਦੀ ਹੈਗੀ ਹੈ, ਉਹਦੇ ਬਾਰੇ ਕੋਈ ਕੁਝ ਸਖਤਾਈ ਕੀਤੀ ਹੈ?
ਦੇਖੋ ਜੀ, ਸਾਡੇ ਡੇਲੀ ਬੇਸ ਤੇ ਡਰੰਕ ਐਂਡ ਡਰਾਈਵਿੰਗ ਦੇ ਵੀ ਚਲਾਨ ਹੁੰਦੇ ਆ, ਰੋਜ਼ ਹੀ ਕੁਛ ਨਾ ਕੁਛ ਚਲਾਨ ਹੁੰਦੇ ਰਹਿੰਦੇ ਆ। ਬਾਕੀ ਇਹ ਡਰਾਈਵ ਸਪੈਸ਼ਲੀ ਮੈਂ ਪਹਿਲਾਂ ਵੀ ਸ਼ਹਿਰੀ ਜਿਹੜੇ ਆਫੀਸਰਸ ਉਹਨਾਂ ਨੂੰ ਅਪਰਾਈਜ਼ ਕੀਤਾ ਹੈ, ਜੋ ਪਬਲਿਕ ਵੱਲੋਂ ਦੱਸਿਆ ਜਾਂਦਾ ਹੈ, ਤੇ ਹੁਣ ਵੀ ਮੇਰੇ ਨਾਲ ਹੀ ਹੈਗੇ, ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਕੋਈ ਸਪੈਸ਼ਲ ਡਰਾਈਵ ਵੀ ਇਹਦੇ ਲਈ ਚਲਾਨ। Thank you, thank you.